ਕਿੱਥੋਂ ਸ਼ੁਰੂ ਕਰਾਂ ਸੱਚੇ ਪਾਤਸ਼ਾਹ, ਚਾਰੇ ਪੁੱਤ ਗੁਰੂ ਦੇ ਸ਼ੇਰ, ਵੱਡੇ ਛੋਟਿਆਂ ਨਾਲੋਂ ਵੱਧ ਕੇ, ਛੋਟੇ ਵੱਡਿਆਂ ਨਾਲੋਂ ਦਲੇਰ। ਪੰਨੇ ਖੂਨ ਨਾਲ ਲਿਖ ਇਤਿਹਾਸ ਦੇ, ਇਤਿਹਾਸ ਦੇ।
ਮੇਰੀ ਕਵਿਤਾ ਦਾ ਨਾਂ ਹੈ ਮਾਂ ਗੁਜਰੀ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਸਾਡੀ ਅੱਜ ਕਲੋਨੀ ਨਿਰਮਲ ਕਲੋਨੀ ਵੱਲੋਂ ਲਾਸਾਨੀ ਸ਼ਹਾਦਤ ਦੇ ਦੌਰ ਨੂੰ ਦੇਖਦੇ ਹੋਏ ਕੀਰਤਨ ਸਮਾਗਮ ਕਰਾਇਆ ਜਾ ਰਿਹਾ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਅੱਜ ਸਾਡੇ ਸਮਾਗਮ ਦੇ ਵਿੱਚ ਛੋਟੇ ਬੱਚਿਆਂ ਨੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਨੂੰ ਦੇਖਦੇ ਹੋਏ ਅੱਜ ਕਵਿਤਾਵਾਂ ਗਾਈਆਂ ਨੇ, ਉਹਦਾ ਮੁੱਖ ਕਾਰਨ ਇੱਕ ਇਹ ਵੀ ਹੈ ਵੀ ਜਿਹੜਾ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ, ਉਹਨੂੰ ਦੇਖ ਕੇ ਉਹ ਬੜੇ ਉਤਸ਼ਾਹਿਤ ਹੋਏ ਨੇ ਜੀ, ਕਿਉਂਕਿ ਅੱਗੇ ਪਤਾ ਸਾਰਿਆਂ ਨੂੰ ਸੀਗਾ ਪਰ ਇੰਨੇ ਜਾਣਕਾਰ ਨਹੀਂ ਸੀਗੇ, ਤੇ ਜਦ ਦੀ ਫਿਲਮ ਆਈ ਹੈ ਉਹਦੇ ਕਰਕੇ ਵੱਡੇ ਵੀ ਛੋਟੇ ਵੀ ਸਾਰੇ ਹੀ ਬੜੇ ਉਤਸ਼ਾਹਿਤ ਨੇ ਵੀ ਸਾਡੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਜਾਂ ਮਾਤਾ ਗੁਜਰ ਕੌਰ ਜੀ ਅਤੇ ਸਿੰਘ ਸਿੰਘਣੀਆਂ ਨਾਲ ਕਿੰਨਾ ਕੁ ਜ਼ੁਲਮ ਕੀਤਾ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਗਮਵੀਰ ਸਿੰਘ। ਅੱਜ ਮੈਂ ਪ੍ਰੀਤ ਅਕੈਡਮੀ ਦੇ ਨਾਲ ਵਾਰਾਂ ਗਾਣੀਆਂ ਗਾਣੀਆਂ ਹੈਗੀਆਂ
ਤੇ ਸੁਣਾ ਸਕਦੇ ਹੋ?
ਹਾਂਜੀ। ਕਿੱਥੋਂ ਸ਼ੁਰੂ ਕਰਾਂ ਸੱਚੇ ਪਾਤਸ਼ਾਹ, ਚਾਰੇ ਪੁੱਤ ਗੁਰੂ ਦੇ ਸ਼ੇਰ, ਵੱਡੇ ਛੋਟਿਆਂ ਨਾਲੋਂ ਵੱਧ ਕੇ, ਛੋਟੇ ਵੱਡਿਆਂ ਨਾਲੋਂ ਦਲੇਰ। ਪੰਨੇ ਖੂਨ ਨਾਲ ਲਿਖ ਇਤਿਹਾਸ ਦੇ, ਇਤਿਹਾਸ ਦੇ, ਤੁਰ ਗਏ ਜੱਗ ਤੋਂ ਬੱਬਰ ਸ਼ੇਰ। ਬੇਖੌਫ ਜਿਨ੍ਹਾਂ ਦੇ ਜਜ਼ਬੇ, ਰਗ ਰਗ ਵਿੱਚ ਸੱਚ ਦਾ ਖੂਨ, ਸੁਬਾ ਨਾਲ ਪਸੀਨੇ ਭਿੱਜਿਆ, ਫਤਿਹ ਸਿੰਘ ਦਾ ਦੇਖ ਜਨੂਨ। ਬੁਲੰਦ ਲਪਟਾਂ ਮਾਰਦੇ ਮਾਰਦੇ ਜਿਵੇਂ ਤਪਦਾ ਮਹੀਨਾ ਜੂਨ। ਬੇਖੌਫ ਜਿਨ੍ਹਾਂ ਦੇ ਜਜ਼ਬੇ, ਰਗ ਰਗ ਵਿੱਚ ਸੱਚ ਦਾ ਖੂਨ, ਸੁਬਾ ਨਾਲ ਪਸੀਨੇ ਭਿੱਜਿਆ, ਫਤਿਹ ਸਿੰਘ ਦਾ ਦੇਖ ਜਨੂਨ। ਇਹੋ ਬੁਲੰਦ ਲਪਟਾਂ ਮਾਰਦੇ ਮਾਰਦੇ ਜਿਵੇਂ ਤਪਦਾ ਮਹੀਨਾ ਜੂਨ। ਬਿਜਲੀ ਵਰਗੇ ਪੁੱਤ ਦਸ਼ਮੇਸ਼ ਦੇ, ਨਾ ਐਰ ਗੈਰ ਤੋਂ ਥੰਮਦੇ, ਜਿੱਥੇ ਵਾਹ ਦਿੰਦੇ ਕਿਰਪਾਨ ਨੂੰ, ਮੁੜਦਾ ਵੈਰੀ ਰਹਿੰਦੇ ਕੰਮਦੇ। ਇਤਿਹਾਸ ਦੱਸੇ ਪੰਜਾਬ ਦਾ, ਪੰਜਾਬ ਦਾ ਸ਼ੇਰ ਵਿੱਚ ਅਨੰਦਪੁਰ ਜੰਮਦੇ।
ਜ਼ੋਰਾਵਰ ਨੇ ਦਬਕਾ ਮਾਰਿਆ, ਬੰਦ ਸੁਚਨਾਂਦ ਦੀ ਆਵਾਜ਼। ਨਿਡਰ ਬੋਲ ਸੂਬੇ ਨੂੰ ਬੋਲ ਕੇ ਰੱਖੀ ਗੁਰੂ ਗੋਬਿੰਦ ਦੀ ਲਾਜ। ਇਹੋ ਖੂੰਜਿਆ ਜੇ ਮੁੜ ਕੇ, ਮੁੜ ਕੇ ਆਪੇ ਕਰੂ ਖਾਲਸਾ ਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਂ ਹੈ ਮਾਂ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀ ਸੈਨਾ ਅੱਖੀਆਂ ਨੇ, ਜਦ ਤੱਕਿਆ ਸੀ ਸੈਨਾ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰੇ ਵੱਡੇ ਪੋਤਿਆਂ ਚਮਕੌਰ ਦੀ ਜੰਗ ਵਿੱਚ, ਮੇਰੇ ਵੱਡੇ ਪੋਤਿਆਂ ਚਮਕੌਰ ਦੀ ਜੰਗ ਵਿੱਚ ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਝੁਕ ਜਾਇਓ ਨਾ। ਮੈਂ ਇਹੋ ਸਬਕ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਹੋਏ, ਜਦ ਪੋਤੇ ਮੇਰੇ ਸ਼ਹੀਦ ਹੋਏ, ਫਿਰ ਆਪਣੇ ਆਪ ਮੈਂ ਤਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਸਾਡੀ ਅੱਜ ਕਲੋਨੀ ਨਿਰਮਲ ਕਲੋਨੀ ਵੱਲੋਂ ਲਾਸਾਨੀ ਸ਼ਹਾਦਤ ਦੇ ਦੌਰ ਨੂੰ ਦੇਖਦੇ ਹੋਏ ਕੀਰਤਨ ਸਮਾਗਮ ਕਰਾਇਆ ਜਾ ਰਿਹਾ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਜਿਹੜੇ ਆ ਦਿਨ ਚੱਲ ਰਹੇ ਹਨ, ਲਾਸਾਨੀ ਸ਼ਹਾਦਤ ਦਿਨ ਚੱਲ ਰਹੇ ਹਨ, ਜਿਨ੍ਹਾਂ ਵਿੱਚ ਮਾਤਾ ਗੁਜਰ ਕੌਰ ਜੀ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਤੇ ਹੋਰ ਸਿੰਘ ਸਿੰਘਣੀਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਅੱਜ ਮੈਂ ਨਿਰਮਲ ਕਲੋਨੀ ਦਾ ਮੁੱਖ ਸੇਵਾਦਾਰ ਦੇ ਹੋਣ ਦੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਨਿਰਮਲ ਕਲੋਨੀ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਇਹ ਕੀਰਤਨ ਸਮਾਗਮ ਕਰਾਇਆ ਜਾ ਰਿਹਾ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਅੱਜ ਸਾਡੇ ਸਮਾਗਮ ਦੇ ਵਿੱਚ ਛੋਟੇ ਬੱਚਿਆਂ ਨੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਨੂੰ ਦੇਖਦੇ ਹੋਏ ਅੱਜ ਕਵਿਤਾਵਾਂ ਗਾਈਆਂ ਨੇ, ਉਹਦਾ ਮੁੱਖ ਕਾਰਨ ਇੱਕ ਇਹ ਵੀ ਹੈ ਵੀ ਜਿਹੜਾ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ, ਉਹਨੂੰ ਦੇਖ ਕੇ ਉਹ ਬੜੇ ਉਤਸ਼ਾਹਿਤ ਹੋਏ ਨੇ ਜੀ, ਕਿਉਂਕਿ ਅੱਗੇ ਪਤਾ ਸਾਰਿਆਂ ਨੂੰ ਸੀਗਾ ਪਰ ਇੰਨੇ ਜਾਣਕਾਰ ਨਹੀਂ ਸੀਗੇ, ਤੇ ਜਦ ਦੀ ਫਿਲਮ ਆਈ ਹੈ ਉਹਦੇ ਕਰਕੇ ਵੱਡੇ ਵੀ ਛੋਟੇ ਵੀ ਸਾਰੇ ਹੀ ਬੜੇ ਉਤਸ਼ਾਹਿਤ ਨੇ ਵੀ ਸਾਡੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਜਾਂ ਮਾਤਾ ਗੁਜਰ ਕੌਰ ਜੀ ਅਤੇ ਸਿੰਘ ਸਿੰਘਣੀਆਂ ਨਾਲ ਕਿੰਨਾ ਕੁ ਜ਼ੁਲਮ ਕੀਤਾ ਗਿਆ ਜੀ।
ਜਾਣਕਾਰੀ ਨਹੀਂ।
ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਹੁੰਮ ਹੁਮਾ ਕੇ ਸਾਡੇ ਕੀਰਤਨ ਸਮਾਗਮ 'ਚ ਪੁੱਜੋ ਜੀ। ਕਾਫੀ ਸੰਗਤਾਂ ਆ ਵੀ ਗਈਆਂ ਹਨ, ਕਾਫੀ ਸੰਗਤਾਂ ਆ ਵੀ ਰਹੀਆਂ ਹਨ, ਕਿਉਂਕਿ ਪ੍ਰਸਿੱਧ ਕੀਰਤਨੀ ਜਥੇ ਪਹੁੰਚਣ ਵਾਲੇ ਹਨ ਜਿਨ੍ਹਾਂ ਨੇ ਸੰਗਤਾਂ ਨੂੰ ਕੀਰਤਨ ਕਰਕੇ ਨਿਹਾਲ ਕਰਨਾ ਜੀ। ਜਥੇ ਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਜੀ ਖਾਲਸਾ ਜੀ ਆ ਰਹੇ ਨੇ, ਭਾਈ ਅਰਸ਼ਦੀਪ ਸਿੰਘ ਖਾਲਸਾ ਜੀ ਆ ਰਹੇ ਨੇ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ
ਅੱਜ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ ਨਿਰਮਲ ਐਨਕਲੇਵ ਵਾਸੀਆਂ ਵੱਲੋਂ ਕਿ ਅ, ਆਪਣੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਨੂੰ ਸਮਰਪਿਤ ਬਹੁਤ ਹੀ ਪਿਆਰੀ ਉਪ ਉਪ ਕੀਤੀ ਉਹਨਾਂ ਨੇ ਅਤੇ ਬੱਚਿਆਂ ਨੂੰ ਮਨ ਉਤਸ਼ਾਹਿਤ ਕਰਨ ਲਈ ਕਵਿਤਾਵਾਂ, ਵਾਰਾਂ ਅਤੇ ਹੋਰ ਸ਼ਬਦ ਵਗੈਰਾ ਬੱਚਿਆਂ ਕੋਲ ਕਰਵਾਏ ਜਾ ਰਹੇ ਨੇ। ਇਹਦੇ ਨਾਲ ਆਪਣੀ ਕੌਮ ਦੀ ਸੰਭਾਲ ਹੀ ਹੋ ਰਹੀ ਹੈ ਇੱਕ ਤਰੀਕੇ ਨਾਲ, ਦੇਖੇ ਇਤਿਹਾਸ ਦੀ।
ਹੂੰ ਕਿਵੇਂ ਕਿਵੇਂ ਵੇਖਦੇ ਹੋ ਵੀ ਜਿੱਥੇ ਅੱਜ ਕੱਲ੍ਹ ਜਿਹੜੀ ਸਿੱਖੀ ਹੈ ਕਿਤੇ ਨਾ ਕਿਤੇ ਖੁੰਝਦੀ ਜਾ ਰਹੀ ਹੈ, ਪਰ ਜਦੋਂ ਇਸ ਤਰੀਕੇ ਦੇ ਉਪਰਾਲੇ ਹੁੰਦੇ ਨੇ ਤਾਂ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਫੇਰ ਉਹਦੇ ਵਿੱਚ ਰੁੱਝਦੀ ਹੋਈ ਨਜ਼ਰ ਆਉਂਦੀ ਹੈ?
ਬਸ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ ਅਤੇ ਨੌਜਵਾਨ ਪੀੜ੍ਹੀ ਨੂੰ ਵੀ ਆਪਣੇ ਇਤਿਹਾਸ ਨਾਲ ਜੁੜੇ ਰਹਿਣ ਦਾ ਪਤਾ ਲੱਗਦਾ, ਨਹੀਂ ਤਾਂ ਬੱਚੇ ਆਪਣੇ ਸੋਸ਼ਲ ਮੀਡੀਆ ਵਿੱਚ ਹੀ ਮਸਤ ਹੋ ਗਏ ਅੱਜ ਕੱਲ੍ਹ। ਉਹਨਾਂ ਨੂੰ ਤਾਂ ਹੀ ਪਤਾ ਲੱਗੇਗਾ ਜਦੋਂ ਕੀ ਕਹਿੰਦੇ ਨੇ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।